ਦਰਸ਼ਨ ਗੋਦਾਵਰੀ ਨਦੀ ਦੇ ਵੀ ਬਹੁਤ ਵੱਡੀ ਨਦੀ ਹੈ ਜੀ, ਬਹੁਤ ਉੱਚੇ ਪੁਲ ਹੈ। ਅੱਜ ਆਪਾਂ ਦੇਖਦੇ ਹਾਂ ਉਹਨਾਂ ਨੂੰ। ਦੇਖੋ ਜੀ, ਬਾਹਲੀ ਲੰਬੀ ਚੌੜੀ। ਦੇਖੋ ਜੀ, ਇੱਥੇ ਤੁਹਾਨੂੰ ਬਿਲਕੁਲ ਜਮਾਂ ਨਾਲੋਂ ਦਿਖਾ ਦਿੰਦੇ ਹਾਂ। ਇੱਧਰ ਰਹਿ ਗਿਆ ਜੀ ਗੁਰਦੁਆਰਾ ਸ਼੍ਰੀ ਹਜੂਰ ਸਾਹਿਬ, ਨੰਦੇੜ ਸਾਹਿਬ ਵੀ ਕਹਿ ਦਿੰਦੇ ਆ। ਤੇ ਉਹ ਰਹਿ ਗਿਆ ਪੁਲ ਜੀ ਗੋਦਾਵਰੀ ਨਦੀ ਦਾ। ਦੇਖੋ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਏਕ ਮੇਰਾ ਸਮਾਜ ਨਾਨਕ। ਕੁਦਰਤ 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 ਸੁਖਤਾਰ ਕੁਦਰਤ ਪਾਪਾ ਲਿਆ ਕਾ ਕੁਦਰਤ ਵਕਾਰ।
ਅੱਜ ਅਸੀਂ ਪਹੁੰਚੇ ਜੀ ਸ਼੍ਰੀ ਹਜੂਰ ਸਾਹਿਬ। ਉੱਥੇ ਸਾਨੂੰ ਇਹ ਦੇਖਣ ਦੇ ਮੰਨੋ ਜੀ ਟਾਈਮ ਲੱਗਿਆ। ਇੱਥੇ ਵੀ ਕਹਿੰਦੇ ਮਹਾਰਾਜ ਜਦੋਂ ਕਿਰਪਾ ਕਰਦੇ ਆ ਵੀ ਬੰਦਾ ਉਦੋਂ ਹੀ ਆਉਂਦਾ, ਐਵੇਂ ਨਹੀਂ ਆ ਸਕਦਾ। ਆ ਦੇਖੋ ਜੀ, ਇਹ ਹੋ ਰਹਿ ਗਿਆ ਪੁਲ। ਤੇ ਆਹ ਪਤਾ ਨਹੀਂ ਕਾਹਦੇ ਵਾਸਤੇ ਲਾਏ ਗਏ, ਇਹਦੇ ਬਾਰੇ ਮੈਂ ਪੁੱਛੂਗਾ ਤੁਹਾਨੂੰ, ਲਾਈਵ 'ਚ ਫੇਰ ਦੱਸਿਆ ਜਾਊਗਾ ਵੀ ਇਹ ਕਿਉਂ ਲਾਏ ਗਏ ਆ, ਕਿ ਉੱਧਰੋਂ ਆਏ ਆ ਵੀ ਕੋਈ ਬੰਦੇ ਬੁੰਦੇ ਦਾ ਕਰਕੇ ਲਾਏ ਗਏ ਜਾਂ ਕਿਵੇਂ ਲਾਏ ਗਏ ਆ। ਇਹ ਥੱਲੋਂ ਪਤਾ ਕਰਕੇ ਫੇਰ ਦੱਸਾਂਗੇ ਤੁਹਾਨੂੰ। ਬਹੁਤ ਵੱਡੀ ਹੈ ਜੀ ਗੋਦਾਵਰੀ ਨਦੀ ਵੀ। ਦੇਖੋ ਜੀ, ਆਹ ਰਹਿ ਗਈ ਜੀ ਗੁਰਦੁਆਰਾ ਸਾਹਿਬ। ਹਜੇ ਜਾ ਕੇ ਦੇਖਦੇ ਹਾਂ ਅੱਜ, ਫੇਰ ਪਤਾ ਲੱਗੂ ਵੀ ਕਿਹੜੇ ਕਿਹੜੇ ਗੁਰੂ ਘਰਾਂ ਕਿੱਥੇ ਕਿੱਥੇ ਹੈ ਹੁਣ, ਕਿਉਂਕਿ ਆਪਾਂ ਤਾਂ ਪਹਿਲੀ ਵਾਰ ਆਏ ਹਾਂ, ਆਪਾਂ ਨੂੰ ਹਜੇ ਨਜ਼ਰ ਵੀ ਪਤਾ ਨਹੀਂ ਹੈ ਵੀ ਕਿਹੜਾ ਗੁਰੂ ਘਰ ਕਿੱਥੇ ਸਥਿਤ ਹੈ ਤੇ ਕਿੰਨੇ ਗੁਰੂ ਘਰ ਹੈ। ਹੌਲੀ ਹੌਲੀ ਜਾਏ ਤਾਂ ਪਤਾ ਲੱਗੂਗਾ। ਆਹ ਦੇਖੋ ਜੀ, ਝੂਲਦੇ ਆ ਨਿਸ਼ਾਨ ਸਾਹਿਬ। ਧੰਨਵਾਦ ਜੀ, ਧੰਨਵਾਦ। ਦੇਖੋਗੇ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ। ਬਹੁਤ ਵੱਡੀ ਨਦੀ ਹੈ ਜੀ, ਵਾਹ ਵਾਹ, ਕਿਆ ਬਾਤ ਹੈ। ਆਪਾਂ ਤਾਂ ਪਹਿਲੀ ਵਾਰ ਦੇਖੀ ਹੈ ਵੀ ਆਹ ਗੋਦਾਵਰੀ ਨਦੀ ਹੁੰਦੀ ਹੈ, ਇਹਨੂੰ ਕਹਿੰਦੇ ਨੰਦੇੜ। ਉਹ ਦੇਖ ਲਓ ਪਰੇ ਸ਼ਹਿਰ ਕਿੱਡਾ ਵੱਡਾ ਯਾਰ।
ਪੈ ਸੁਖਨਾ ਕਲ ਜਗਤਾ ਪੈਰ ਝੋਟ ਮਹਾਬਲ ਪੈ ਜਾਵੇ ਜਾਵੇ ਪੋਰ ਕਟਨੇ ਆ।
ਬਾਣੀ ਚੱਲੀ ਜਾਂਦੀ ਹੈ ਸਪੀਕਰ 'ਚ।
ਨਾਨਕ ਨਿਰਭਉ ਨਿਰੰਕਾਰ ਤੇਰਾ ਨਿਰਵਾਲ ਪਿਛੇ ਆਪਨ ਕਾਣਿਆ
ਦੇਖੋ ਜੀ, ਉਹ ਪਤਾ ਨਹੀਂ ਕਿਹੜਾ ਮੰਦਿਰ ਹੈ ਕੋਈ ਨੇੜੇ। ਅੱਜ ਜੋ ਵੀ ਦੇਖਾਂਗੇ ਇੱਥੇ ਸਾਰੇ ਮੰਦਿਰ ਗੁਰਦੁਆਰੇ ਸਾਰਿਆਂ ਦੇ ਦਰਸ਼ਨ ਕਰਾਂਗੇ ਜੀ। ਪਹਿਲਾਂ ਚੱਲਦੇ ਹਾਂ ਇੱਧਰ ਗੁਰੂ ਘਰਾਂ 'ਚ ਮੱਥਾ ਟੇਕ ਕੇ ਆਉਣੇ, ਲੰਗਰ 'ਚ ਜਾ ਕੇ ਆਉਣੇ ਆ, ਫਿਰ ਤੁਹਾਨੂੰ ਦਿਖਾਵਾਂਗੇ ਸਾਰੇ।
ਹੁਕਮ ਤੋਂ ਹੁਕਮ ਪੁਆਰ ਪੌੜੀ ਗੁਰੂ ਫਰੀਦੀ ਆਖੀ ਤਾਂ ਗੁਰੂ ਸਤਿਗੁਰ ਮਾਜ ਜੰਤਰ ਮੀਆਂ।
ਚਲੋ ਠੀਕ ਹੈ ਜੀ, ਚੰਗਾ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਆਪਾਂ ਵੀ ਗਲਤੀ ਮੰਨ ਲੈਂਦੇ ਹਾਂ, ਆਪ ਹੀ ਰੱਸੀ ਲਿਆਵੇ ਨਾ।
ਆ ਦੋ ਰੱਸੀਆਂ ਬੰਨੀਆਂ ਤਾਂ ਹੋਣਗੀਆਂ।
ਆ ਇੱਧਰ ਤਾਂ ਬੰਨੀਆਂ, ਉੱਧਰ ਵੀ ਬੰਨੀ ਹੁੰਦੀ ਰੱਸੀ। ਤੇਰਾ ਦੋ ਦੋ ਸਾਰੀ
ਧੁੱਪੀ ਇੱਧਰ ਹੋ ਕੇ ਸੁੱਕੀ ਜਾਣੀ।
ਹਾਂ, ਆ ਵੀ ਧੁੱਪ ਦਾ ਕੱਢ ਚੰਨੀਆਂ ਸੁੱਕੀਆਂ ਹੋਣ, ਚੰਨੀਆਂ ਪਰੇ ਕਰ ਲਈ।
ਸਾਈਡ ਕਰੇ।
ਆਪਾਂ ਸਲਵਾਰਾਂ ਵੀ ਕਰਕੇ ਸਾਰਿਆਂ ਦੀ ਹਾਂ ਹਾਂ
ਸਤਿਗੁਰ ਕਹਿਣ ਲੱਗੇ, ਬਾਬਾ
ਗਿੱਲੇ ਕਿਹੜਾ ਮਸ਼ੀਨ ਚ ਸੁਕਾਇਆ ਵੀ ਹਵਾ ਹੀ ਨਾ ਸੁੱਕਦੇ ਹੋਣੇ।
ਗੁਰਦੁਆਰਾ ਲੰਗਰ ਸਾਹਿਬ।
ਸਾਰਿਆਂ ਦੇ ਲਾਉਣ ਆਏ ਨੇ।
ਗੁਰ ਕਹਿਣ ਲੱਗੇ, ਬਾਬਾ ਤੇਰੇ ਲੰਗਰ ਚੱਲਣਗੇ। ਅਰ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਦੇ ਲੰਗਰ।